Welcome to my channel. ਅੱਜ ਅਸੀਂ ਗਰਮੀਆਂ ਸਪੈਸ਼ਲ salad ਬਣਾਵਾਂਗੇ, ਜਿਹੜਾ ਕਿ ਠੰਡਾ ਹੋਣ ਦੇ ਨਾਲ ਨਾਲ ਹੈਲਦੀ ਵੀ ਹੋਊਗਾ। ਔਰ ਅਸੀਂ ਕੋਸ਼ਿਸ਼ ਕੀਤੀ ਆ ਕਿ ਇਹਦੇ ਵਿੱਚ ਜੋ ਵੀ ਅਸੀਂ ਪਾਇਆ ਆ, ਉਹ ਸਾਡਾ ਆਰਗੈਨਿਕ ਹੀ ਹੈਗਾ ਆ। ਤੇ ਆਓ ਅਸੀਂ ਦੇਖਦੇ ਆ ਹੈਲਦੀ, ਆਰਗੈਨਿਕ ਔਰ ਗਰਮੀਆਂ ਵਿੱਚ ਖਾਣ ਵਾਲਾ ਠੰਡਾ salad ਅਸੀਂ ਕਿਵੇਂ ਤਿਆਰ ਕਰਦੇ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਕੱਟ ਲਈਏ। ਆਓ ਦੇਖੀਏ ਅਸੀਂ salad ਲਈ ਕੀ ਕੀ ਲਿਆ ਆ। Salad ਵਿੱਚ ਅਸੀਂ ਇੱਧਰ ਰੈੱਡ ਕੈਬੇਜ ਲਈ ਆ, ਗ੍ਰੀਨ ਕੈਬੇਜ ਲਈ ਆ, ਬੀਟ ਰੂਟ ਲਏ ਆ ਆਪਾਂ, ਇੱਧਰ ਟਮਾਟਰ ਲੈ ਲਏ ਆ, ਬੈਂਗਣ ਲਏ ਆ, ਸ਼ਿਮਲਾ ਮਿਰਚ ਲਈ ਆ, ਪਿਆਜ਼ ਲੈ ਲਿਆ ਇੱਕ, ਖੀਰਾ ਲਿਆ ਆ। ਇਹਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਆ, ਇਹ ਆਰਗੈਨਿਕ ਆ। ਖੀਰਾ ਅਸੀਂ ਬਾਜ਼ਾਰ ਤੋਂ ਲੈ ਕੇ ਆਂਦਾ, ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਆਪਣੀ ਬਗੀਚੀ ਤੋਂ ਅਸੀਂ ਲੈ ਕੇ ਆਏ ਆ। Salad ਦੇ ਵਿੱਚ ਅਸੀਂ ਕੁਝ ਲੀਵਸ ਵੀ ਪਾਵਾਂਗੇ। ਇਹਦੇ ਵਿੱਚ ਅਸੀਂ ਪੁਦੀਨਾ ਪਾਵਾਂਗੇ, ਜਿਹੜਾ ਅਸੀਂ ਬਗੀਚੀ ਚੋਂ ਲੈ ਕੇ ਆਏ, ਫਰੈਸ਼ ਹੈ ਬਿਲਕੁਲ। ਕੜੀ ਪੱਤਾ, ਇਹ ਵੀ ਬਿਲਕੁਲ ਫਰੈਸ਼ ਹੈਗਾ, ਬਗੀਚੀ ਤੋਂ ਲਿਆਂਦਾ ਆ। ਔਰ ਸੁਹਾਂਜਣਾ ਵੀ ਅਸੀਂ ਬਗੀਚੀ ਤੋਂ ਲੈ ਕੇ ਆਏ, ਇਹ ਵੀ ਫਰੈਸ਼ ਹੈਗੇ ਆ। ਚਲੋ ਹੁਣ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰੀਏ salad ਨੂੰ। ਸਭ ਤੋਂ ਪਹਿਲਾਂ ਅਸੀਂ ਰੈੱਡ ਕੈਬੇਜ ਜਿਹੜਾ ਆ, ਉਹਨੂੰ ਤਿਆਰ ਕਰਾਂਗੇ ਆਪਾਂ। ਇਹਦੇ ਜਿਹੜੇ ਪੱਤੇ ਆ ਬਾਹਰਲੇ, ਅਸੀਂ ਉਤਾਰ ਲਾਂਗੇ, ਕਿਉਂਕਿ ਇਹਦੇ ਵਿੱਚ ਮਿੱਟੀ ਵੀ ਹੋ ਸਕਦੀ ਹੈ ਔਰ ਬਾਹਰੀ ਪੱਤੇ ਜਿਹੜੇ ਆ, ਇਹ ਉਤਾਰ ਲਈਦੇ ਹੁੰਦੇ ਆ। ਇਹਨੂੰ ਅਸੀਂ ਕੱਟ ਕੇ ਵਾਸ਼ ਕਰਾਂਗੇ, ਕਿਉਂਕਿ ਇਹਦੇ ਪੱਤਿਆਂ ਦੇ ਵਿੱਚ ਜਾਂ ਇਹਦੇ ਅੰਦਰਲੀ ਲੇਅਰ 'ਚ ਮਿੱਟੀ ਵੀ ਹੋ ਸਕਦੀ ਕੁਛ, ਤੇ ਆਪਾਂ ਇਹਨੂੰ ਧੋਵਾਂਗੇ ਕੱਟ ਕੇ। ਇੱਧਰ ਅਸੀਂ ਗ੍ਰੀਨ ਕੈਬੇਜ ਲਈ ਹੈ, ਇਹਨੂੰ ਵੀ ਅਸੀਂ ਕੱਟ ਕੇ ਧੋਵਾਂਗੇ, ਕਿਉਂਕਿ ਇਹਦੇ ਵਿੱਚ ਵੀ ਮਿੱਟੀ ਵਗੈਰਾ ਹੋ ਸਕਦੀ ਹੈ। ਇਹਨੂੰ ਅਸੀਂ ਕੈਬੇਜ ਨੂੰ ਕੱਟ ਲੈਂਦੇ ਆ, ਬਾਅਦ 'ਚ ਇਹਨੂੰ ਹਲਕਾ ਜਿਹਾ ਅਸੀਂ ਧੋ ਲਵਾਂਗੇ ਤਾਂ ਕਿ ਮਿੱਟੀ ਵਗੈਰਾ ਨਾ ਰਵੇ ਵਿੱਚ। ਦੇਖੋ ਅੰਦਰੋਂ ਕਿੰਨੀ ਸੋਹਣੀ ਹੈ, ਦੇਖੋ ਕਿੰਨੀਆਂ ਵਧੀਆ ਵਧੀਆ ਜਿਹੜੀਆਂ ਵਾਈਟ ਕਲਰ ਦੀਆਂ ਲੇਅਰ ਇਹਦੇ ਵਿੱਚ ਆ ਰਹੀਆਂ। ਅਸੀਂ ਬੀਟਰੂਟ ਜਿਹੜੀ ਆ, ਉਹਦਾ ਅਸੀਂ salad ਬਣਾਵਾਂਗੇ। ਉਹਨੂੰ ਅਸੀਂ ਕੱਟਾਂਗੇ ਪਹਿਲਾਂ, ਬਰੀਕ ਬਰੀਕ ਇਹਦੀ ਛਿਲਕ ਉਤਾਰ ਲਾਂਗੇ ਇਸ ਤਰ੍ਹਾਂ। ਇਹ ਜਿਹੜਾ ਅੱਜ salad ਅਸੀਂ ਬਣਾ ਰਹੇ ਹਾਂ, ਇਹ ਗਰਮੀਆਂ ਦਾ ਸਪੈਸ਼ਲ salad ਹੈ, ਠੰਡਾ ਠੰਡਾ ਔਰ ਹੈਲਦੀ ਵਾਲਾ। ਤੁਸੀਂ ਇਸ ਤਰ੍ਹਾਂ salad ਜਿਹੜੇ ਆ ਬਣਾ ਕੇ ਖਾਂਦੇ ਰਿਹਾ ਕਰੋ, ਇਹਦੇ ਨਾਲ ਜਿਹੜੀ ਆ ਸਿਹਤ ਠੀਕ ਰਹਿੰਦੀ ਆ।
ਦੇਖੋ ਕਿੰਨੀ ਸੋਹਣੀ ਔਰ ਕਿੰਨੀ ਗ੍ਰੀਨ ਕਲਰ ਦੀ ਆ ਔਰ ਫਰੈਸ਼ ਹੈ ਸਾਡੀ ਬਗੀਚੀ ਦੀ। ਇਹਨੂੰ ਵੀ ਅਸੀਂ ਸਲਾਦ ਦੇ ਵਿੱਚ ਖਾਂਦੇ ਆ। ਤੁਸੀਂ ਵੀ ਜ਼ਰੂਰ ਸ਼ਿਮਲਾ ਮਿਰਚ ਨੂੰ ਸਲਾਦ ਦੇ ਵਿੱਚ ਖਾਇਆ ਕਰੋ। ਇਹ ਬਹੁਤ ਟੇਸਟੀ ਹੁੰਦੀ ਹੈ। ਤੁਹਾਨੂੰ ਪਹਿਲਾਂ ਪਹਿਲਾਂ ਹੀ ਲੱਗਣਾ ਕਿ ਸ਼ਿਮਲਾ ਮਿਰਚ ਟੇਸਟੀ ਨਹੀਂ ਲੱਗਦੀ। ਜਦੋਂ ਤੁਸੀਂ ਖਾਣੀ ਸ਼ੁਰੂ ਕਰਦੇ ਤੁਹਾਨੂੰ ਬਹੁਤ ਜ਼ਿਆਦਾ ਟੇਸਟੀ ਲੱਗੂ, ਹੈਲਦੀ ਤਾਂ ਹੈਗੀ ਆ। ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਇਹਨੂੰ ਕੱਟ ਸਕਦੇ ਆ। ਬੀਜ ਤੁਸੀਂ ਅਲੱਗ ਕਰ ਦੇਣੇ ਆ ਇਸ ਤਰ੍ਹਾਂ, ਬਾਕੀ ਤੁਸੀਂ ਸਲਾਦ ਦੇ ਵਿੱਚ ਪਾ ਲੈਣੇ ਆ। ਹੁਣ ਅਸੀਂ ਜਿਹੜਾ ਖੀਰਾ ਆ ਇਹ ਕੱਟ ਲੈਨੇ ਆ। ਖੀਰਾ ਮੈਂ ਬਾਜ਼ਾਰ ਤੋਂ ਲੈ ਕੇ ਆਈ ਸੀ। ਇਹ ਜਿਹੜੇ ਹੈਗੇ ਛਿੱਲ ਸਮੇਤ ਖਾਣ ਵਾਲੇ ਆ। ਅਸੀਂ ਹੁਣ ਬੈਂਗਣ ਦਾ ਜਿਹੜਾ ਸਲਾਦ ਆ ਉਹ ਕੱਟਾਂਗੇ। ਇਹਦੀ ਵੀ ਤੁਸੀਂ ਜਿਹੜੀ ਮਰਜ਼ੀ ਜਿਹੜੀ ਸ਼ੇਪ ਆ ਤੁਸੀਂ ਕੱਟ ਸਕਦੇ ਆ। ਅਸੀਂ ਜਿਹੜੇ ਕੈਬੇਜ ਆ ਇਹਨਾਂ ਨੂੰ ਕੱਟ ਲਿਆ ਤੇ ਕੱਟ ਕੇ ਵਾਸ਼ ਕਰਨਾ ਤਾਂ ਕਿ ਇਹਨਾਂ ਦੇ ਵਿੱਚ ਵਿੱਚ ਵੀ ਜਿਹੜੀ ਮਿੱਟੀ ਹੋਵੇ ਉਹ ਸਾਫ਼ ਹੋ ਸਕੇ। ਹਲਕਾ ਜਿਹਾ ਟੂਟੀਆਂ ਦਾ ਅੱਜ ਕੱਲ੍ਹ ਹਲਕਾ ਕੋਸਾ ਪਾਣੀ ਹੈਗਾ ਆ ਤੇ ਸਬਜ਼ੀ ਜਿਹੜੀ ਧੋਣੀ ਬਹੁਤ ਵਧੀਆ ਲੱਗਦੀ ਹੈ। ਹਾਂਜੀ, ਗ੍ਰੀਨ ਕੈਬੇਜ ਜਿਹੜੀ ਆ ਉਹਨੂੰ ਵੀ ਅਸੀਂ ਵਾਸ਼ ਕਰ ਲਾਂਗੇ, ਕਿਉਂਕਿ ਇਹਨਾਂ ਦੇ ਪੱਤਿਆਂ ਤੇ ਮਿੱਟੀ ਵਗੈਰਾ ਜਾਂ ਅਸੀਂ ਜਿੱਦਾਂ ਸੁਆਹ ਵਗੈਰਾ ਪਾਈ ਦੀ ਆ, ਇਹਨਾਂ ਨੂੰ ਵੀ ਅਸੀਂ ਵਾਸ਼ ਕਰ ਲੈਂਦੇ ਆ। ਹਾਂਜੀ, ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਕੱਟ ਕੇ ਤਿਆਰ ਕਰ ਲਈਆਂ ਆ। ਤੁਸੀਂ ਦੇਖੋ, ਆਪਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਆ ਵਾਸ਼ ਕਰਕੇ ਅੱਛੀ ਤਰ੍ਹਾਂ ਕੱਟ ਕੇ ਫੇਰ ਲਈਆਂ। ਹੁਣ ਮੈਂ ਗਰਮੀਆਂ ਸਪੈਸ਼ਲ ਸਲਾਦ ਬਣਾ ਰਹੀ ਆ, ਉਹਦੇ ਵਿੱਚ ਅਸੀਂ ਜਿਹੜੀ ਜਿਹੜੀ ਚੀਜ਼ ਲਈ ਉਹਦੇ ਕੀ ਕੀ ਬੈਨੀਫਿਟਸ ਹੈਗੇ ਆ। ਸਭ ਤੋਂ ਪਹਿਲਾਂ ਅਸੀਂ ਸ਼ਿਮਲਾ ਮਿਰਚ ਦੇ ਤੁਹਾਨੂੰ ਬੈਨੀਫਿਟ ਦੱਸਦੇ ਆ। ਸ਼ਿਮਲਾ ਮਿਰਚ ਜਿਹੜੀ ਆ ਇਹਦੇ ਬੈਨੀਫਿਟਸ ਹੈਗੇ, ਕੈਂਸਰ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਫਾਇਦਾ ਕਰਦੀ ਆ, ਫਿਰ ਇਮਿਊਨਿਟੀ ਜਿਹੜੀ ਆ ਉਹ ਵਧਾਉਂਦੀ ਆ। ਫਿਰ ਜੇ ਸਾਡੇ ਕੋਈ ਜ਼ਖਮ ਹੋਵੇ ਸਰੀਰ ਦੇ ਉੱਪਰ ਜਾਂ ਸਰੀਰ ਦੇ ਅੰਦਰ ਇੰਟਰਨਲ ਕੋਈ ਹੋਵੇ ਜ਼ਖਮ, ਤਾਂ ਉਹਦੇ ਲਈ ਵੀ ਇਹ ਵਧੀਆ ਹੁੰਦੀ ਆ। ਹੁਣ ਅਸੀਂ ਖੀਰੇ ਦੀ ਜਿਹੜੇ ਬੈਨੀਫਿਟਸ ਤੁਹਾਨੂੰ ਦੱਸਦੇ ਆ।
ਇਹ ਜਿਹੜਾ ਆ ਖੀਰਾ, ਇਹ ਠੰਡਾ ਹੁੰਦਾ ਹੈ ਖਾਣ ਲਈ ਔਰ ਇਹ ਸਾਨੂੰ ਗਰਮੀਆਂ ਦੇ ਵਿੱਚ ਖਾਣ ਨਾਲ ਠੰਡਕ ਜਿਹੜੀ ਆ ਮਿਲਦੀ ਹੈਗੀ ਆ। ਖੀਰਾ ਜਿਹੜਾ ਠੰਡਾ ਹੁੰਦਾ ਹੈ, ਡਾਈਜੈਸ਼ਨ ਵਾਸਤੇ ਅੱਛਾ ਹੁੰਦਾ ਹੈ। Weight loss ਹੋਵੇ ਕਰਨਾ ਤੁਸੀਂ ਤੇ salad ਤੁਹਾਨੂੰ ਪਤਾ ਹੀ ਹੈ, ਇਹਦੇ ਵਿੱਚ ਜਿਹੜਾ ਖੀਰਾ ਆ ਬਹੁਤ ਵਧੀਆ ਕੰਮ ਕਰਦਾ ਆ। ਤੇ ਆਲ ਓਵਰ ਇਹ ਜਿਹੜਾ ਠੰਡਾ ਹੋਣ ਕਰਕੇ ਸਾਨੂੰ ਕਾਫੀ ਗਰਮੀ ਦੇ ਵਿੱਚ ਰਾਹਤ ਦਿੰਦਾ ਆ। ਬੀਟ ਰੂਟ ਜਿਹੜੀ ਹੈਗੀ ਆ, ਸਾਡੇ ਬ੍ਰੇਨ ਹੈਲਥ ਲਈ ਵਧੀਆ ਹੁੰਦੀ ਆ। ਇਨਫਲੇਮੇਸ਼ਨ ਜਿਹੜੀ ਆ, ਸੋਜਿਸ਼ ਹੋਵੇ, ਉਹਦੇ ਵਾਸਤੇ ਠੀਕ ਹੁੰਦੀ ਆ। ਟਮਾਟਰ ਜਿਹੜਾ ਇਹ 'ਚ ਲਾਈਕੋਪਿਨ ਹੁੰਦਾ ਹੈ, ਸਾਡੇ ਲਈ ਵਧੀਆ ਹੁੰਦਾ ਹੈ, ਇਹਦੇ ਅੱਖਾਂ ਦੀ ਰੋਸ਼ਨੀ ਲਈ ਵੀ ਠੀਕ ਹੁੰਦਾ ਹੈ। ਪਿਆਜ਼ ਜਿਹੜਾ ਇਮਿਊਨ ਸਿਸਟਮ ਤੇ ਵਿਟਾਮਿਨ ਸੀ ਹੁੰਦਾ ਹੈ ਇਹਦੇ ਵਿੱਚ। ਗਰਮੀਆਂ ਦੇ ਵਿੱਚ ਜੇ ਅਗਰ ਲੂ ਲੱਗ ਜਾਵੇ ਤਾਂ ਪਿਆਜ਼ ਤੁਸੀਂ ਜੇ ਕੱਚਾ ਖਾਓ ਤਾਂ ਤੁਹਾਨੂੰ ਲੂ ਦਾ ਜਿਹੜਾ ਅਸਰ ਨਹੀਂ ਹੋਵੇਗਾ। ਇਸ ਕਰਕੇ ਗਰਮੀਆਂ ਵਿੱਚ ਜੇ ਤੁਸੀਂ ਇਹਨੂੰ ਰੋਜ਼ ਖਾਂਦੇ ਆ ਤਾਂ ਤੁਹਾਨੂੰ ਜਿਹੜੀ ਗਰਮੀ ਨਹੀਂ ਲੱਗ ਸਕਦੀ। ਡਾਈਜੈਸ਼ਨ ਵਾਸਤੇ ਜਿਹੜੀ ਵਧੀਆ ਹੁੰਦੀ ਹੈ, ਕੋਲੇਸਟ੍ਰੋਲ ਜਿਹੜੀ ਆ, ਜਿਹੜਾ ਬੈਡ ਕੋਲੇਸਟ੍ਰੋਲ ਆ, ਉਹਨੂੰ ਘੱਟ ਕਰਦੀ ਆ। ਹਾਂਜੀ, ਜਿਹੜਾ ਬੈਂਗਣ ਆ, ਇਹ ਹਾਰਟ ਲਈ ਬਹੁਤ ਵਧੀਆ ਹੁੰਦਾ ਔਰ B6 ਜਿਹੜਾ ਵਿਟਾਮਿਨ ਇਹਦੇ ਵਿੱਚ ਹੁੰਦਾ ਆ। ਇਹ ਜਿਹੜੀ ਮਿਰਚ ਹੈ, ਇਹ 'ਚ ਵਿਟਾਮਿਨ ਸੀ ਹੁੰਦਾ ਹੈ, ਤੁਹਾਨੂੰ ਪਤਾ ਹੀ ਆ, ਔਰ ਉੱਪਰੋਂ ਦੀ ਗ੍ਰੀਨ ਵੀ ਹੁੰਦੀ ਹੈ। ਦੇਖੋ, ਬੈਂਗਣ ਜਿਹੜਾ ਆ, ਅਸੀਂ ਇਹਨੂੰ 2 ਮਿੰਟ ਪਹਿਲਾਂ ਹੀ ਕੱਟਿਆ ਸੀ, ਫਿਰ ਵੀ ਇਹ ਕਾਲਾ ਹੋ ਗਿਆ। ਅਗਰ ਤੁਸੀਂ ਬੈਂਗਣ ਨੂੰ ਕੱਟ ਕੇ ਥੋੜੀ ਦੇਰ ਰੱਖਣਾ ਚਾਹੁੰਦੇ ਆ ਤਾਂ ਤੁਸੀਂ ਇਹਨੂੰ ਪਾਣੀ ਵਿੱਚ ਡਿਪ ਕਰਕੇ ਰੱਖ ਸਕਦੇ ਆ। ਦੇਖੋ, ਸਾਰਾ salad ਜਿਹੜਾ ਹੈ ਇਹ ਬਹੁਤ ਜ਼ਿਆਦਾ ਵਧੀਆ ਹੈ। ਮੈਂ ਤੁਹਾਨੂੰ ਹਰ ਇੱਕ ਦੇ ਬੈਨੀਫਿਟਸ ਜਿਹੜੇ ਆ ਦੱਸ ਦਿੱਤੇ ਆ। ਹੁਣ ਆਪਾਂ ਰੈੱਡ ਕੈਬੇਜ ਔਰ ਜਿਹੜੇ ਲੀਵਸ ਜਿਹੜੇ ਉਹਨਾਂ ਦਾ ਆਪਾਂ ਕਰਦੇ ਆ। ਐਂਡ ਦੇ ਵਿੱਚ ਉੱਪਰ ਸਪਰੈਡ ਕਰਾਂਗੇ। ਇਹ ਹਾਰਟ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਔਰ ਇਨਫਲੇਮੇਸ਼ਨ ਜਿਹੜੀ ਹੁੰਦੀ ਹੈ, ਉਹਦੇ ਲਈ ਵੀ ਵਧੀਆ ਹੁੰਦੀ ਹੈ। ਯਾਨੀ ਕਿ ਕੁੱਲ ਰਲਾ ਮਿਲਾ ਕੇ ਜਿਹੜੀ ਰੈੱਡ ਕੈਬੇਜ ਆ, ਬਹੁਤ ਜ਼ਿਆਦਾ ਵਧੀਆ ਸਾਡੀ ਸਿਹਤ ਲਈ ਹੁੰਦੀ ਆ। ਅਸੀਂ ਇਹਨੂੰ ਉੱਪਰ ਇਸ ਤਰ੍ਹਾਂ ਹੀ ਸਪਰੈਡ ਕਰ ਦਾਂਗੇ। ਹੁਣ ਐਂਡ ਦੇ ਵਿੱਚ ਜਿਹੜੇ ਹੈਗੇ ਆ ਲੀਵਸ ਜਿਹੜੇ ਹੈਗੇ ਬਚੇ ਆ, ਉਹਦੇ ਅਸੀਂ ਤੁਹਾਨੂੰ ਬੈਨੀਫਿਟ ਦੱਸਦੇ ਆ। ਹਾਂਜੀ, ਕੜੀ ਪੱਤੇ ਜਿਹੜੇ ਹੁੰਦੇ ਆ, ਇਹਨੂੰ ਮਿੱਠੀ ਨਿੰਮ ਵੀ ਕਹਿੰਦੇ ਆ। ਇਹਦੇ ਵਿੱਚ ਬਹੁਤ ਸਾਰੇ ਗੁਣ ਹੁੰਦੇ ਆ ਜਿਹੜੇ ਕਿ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ। ਅਸੀਂ ਇਹਨੂੰ ਖਾਣਾ ਜਦੋਂ ਸ਼ੁਰੂ ਕਰਦੇ ਆ ਤੇ ਸਾਡੀ ਬਾਡੀ ਨੂੰ ਪਤਾ ਲੱਗਣ ਲੱਗ ਜਾਂਦਾ ਕਿ ਇਹਦੇ ਕੀ ਕੀ ਫਾਇਦੇ ਹੋਣ ਵਾਲੇ ਆ। ਔਰ ਇਹ ਡਾਈਜੈਸ਼ਨ ਵਾਸਤੇ ਬਹੁਤ ਵਧੀਆ ਹੁੰਦੀ ਆ। ਅਨੀਮੀਆ ਜਿਹੜਾ ਆ, ਇਹਦੇ ਨਾਲ ਜਿਹੜਾ ਆ ਉਹ ਠੀਕ ਹੁੰਦਾ ਆ। ਔਰ ਜਿਹੜੇ ਡਾਇਬਟਿਕ ਪੇਸ਼ੈਂਟ ਹੁੰਦੇ ਆ, ਉਹਨਾਂ ਲਈ ਇਹ ਵਧੀਆ। ਉਹਨਾਂ ਨੂੰ ਰੈਗੂਲਰ ਖਾਣਾ ਪਊਗਾ। ਇੱਕ ਵਾਰੀ ਖਾਣ ਨਾਲ ਤਾਂ ਚਲੋ ਨਹੀਂ ਫਰਕ ਪੈਂਦਾ, ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਰੈਗੂਲਰ ਖਾਣਾ ਪੈਂਦਾ ਆ, ਫਿਰ ਇਹ ਆਪਣਾ ਜਿਹੜਾ ਅਸਰ ਹੈ ਦਿਖਾਉਂਦੀਆਂ ਹੈ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਪਰੈਡ ਕਰ ਲੈਂਦੇ ਹਾਂ। ਮੈਂ ਤਕਰੀਬਨ ਇਸ ਤਰ੍ਹਾਂ ਦਾ salad ਜਿਹੜਾ ਬਣਾ ਕੇ ਜਿਹੜਾ ਖਾਂਦੀ ਰਹਿੰਦੀ ਆ, ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਸਪੈਸ਼ਲ salad ਬਣਾਉਂਦੇ ਆ ਤਾਂ ਸਾਰਾ ਫੈਮਿਲੀ ਜਿਹੜੀ ਆ ਖਾ ਸਕਦੀ ਆ। ਇਸ ਤਰ੍ਹਾਂ ਅਸੀਂ ਪਲੇਟ ਵਿੱਚ ਜੇ ਬਣਾਇਆ ਹੋਵੇ ਤਾਂ ਸਾਰੇ ਖਾ ਸਕਦੇ ਆ ਰੋਟੀ ਦੇ ਨਾਲ, ਜਾਂ ਤੁਸੀਂ ਰੋਟੀ ਤੋਂ ਪਹਿਲਾਂ ਅੱਧਾ ਘੰਟਾ ਖਾਓ salad, ਇਹ ਬਹੁਤ ਵਧੀਆ ਰਹਿੰਦਾ ਸਿਹਤ ਲਈ। ਹਾਂਜੀ, ਜਿਹੜਾ ਪੁਦੀਨਾ ਐਂਡ ਦੇ ਵਿੱਚ ਅਸੀਂ ਉਹ ਵੀ ਸਪਰੈਡ ਕਰ ਲਾਂਗੇ। ਦੇਖੋ, ਪੁਦੀਨਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਕਿ ਠੰਡਾ ਹੁੰਦਾ ਹੈ। ਗਰਮੀਆਂ 'ਚ ਆਪਾਂ ਇਹਦੀਆਂ ਚਟਨੀ ਵਗੈਰਾ ਬਣਾ ਕੇ ਖਾਂਦੇ ਆ। ਔਰ ਜਿਹੜਾ ਇਹ ਹੈਗਾ ਹਾਜ਼ਮੇ ਲਈ ਤਾਂ ਬਹੁਤ ਜ਼ਿਆਦਾ ਵਧੀਆ ਹੁੰਦਾ ਇਹ।
ਹਾਜ਼ਮੇ ਲਈ ਵਧੀਆ ਹੋਣ ਦੇ ਨਾਲ ਨਾਲ ਇਹ ਬ੍ਰੇਨ ਲਈ ਵੀ ਵਧੀਆ ਹੁੰਦਾ ਔਰ ਦੰਦ ਜਿਹੜੇ ਆ ਉਹਨਾਂ ਲਈ ਵੀ ਵਧੀਆ ਹੁੰਦਾ ਆ। ਇਸ ਕਰਕੇ ਬੱਚਿਆਂ ਨੂੰ ਜਿਹੜਾ ਪੁਦੀਨਾ ਆ ਸਲਾਦ ਦੇ ਵਿੱਚ ਖਿਲਾਓ ਤੁਸੀਂ, ਬੱਚਿਆਂ ਦੇ ਦੰਦ ਦੀ ਪ੍ਰੋਬਲਮ ਜਿਹੜੀ ਨਹੀਂ ਆਉਂਦੀ। ਇਹ ਆਪਾਂ ਨੂੰ ਰੈਗੂਲਰ ਖਾਣੀਆਂ ਪੈਂਦੀਆਂ ਕਿਉਂਕਿ ਇਹ ਦੇਸੀ ਚੀਜ਼ਾਂ ਹੁੰਦੀਆਂ, ਇਹ ਆਪਾਂ ਨੂੰ ਰੈਗੂਲਰ ਖਾਣ ਦੇ ਨਾਲ ਹੀ ਇਹਦਾ ਫਾਇਦਾ ਹੁੰਦਾ ਆ ਜੀ। ਐਂਡ ਦੇ ਵਿੱਚ ਜਿਹੜੇ ਸੁਹਾਂਜਣਾ ਜਿਹੜਾ ਆ ਉਹਦੇ ਪੱਤੇ ਜਿਹੜੇ ਮੈਂ ਪਾਉਂਗੀ। ਦੇਖੋ, ਇਸ ਤਰ੍ਹਾਂ ਕੱਟ ਕੇ ਇਹਦੇ ਪੱਤੇ ਮੈਂ ਇਸ ਤਰ੍ਹਾਂ, ਆਹ ਦੇਖੋ, ਇਹ ਬਰੀਕ ਜਿਹੀ ਇੱਕ ਆਹ ਹੁੰਦੀ ਹੈ, ਇਹਨੂੰ ਤੁਸੀਂ ਕੱਟ ਹੀ ਲਓ ਕਿ ਬਰੀਕ ਜਿਹੀ ਜਿਹੜੀ ਕਈ ਵਾਰੀ ਗਲੇ 'ਚ ਨਾ ਆਵੇ, ਵੈਸੇ ਨਹੀਂ ਆਉਂਦੀ। ਮੈਂ ਇਸ ਤਰ੍ਹਾਂ ਅਲੱਗ ਕਰ ਲੈਂਦੀ ਹਾਂ, ਇਕੱਲੇ ਪੱਤੇ ਹੀ ਅਲੱਗ ਕਰਨੇ ਆ। ਇਹਦੇ ਵਿੱਚ ਬਹੁਤ ਸਾਰੇ ਵਿਟਾਮਿਨ ਹੁੰਦੇ ਆ, ਮਿਨਰਲ ਹੁੰਦੇ ਆ, ਲੀਵਰ ਲਈ ਤਾਂ ਇਹ ਵਧੀਆ ਹੁੰਦਾ ਹੀ ਹੁੰਦਾ ਆ ਔਰ ਇਹਦੇ ਵਿੱਚ ਪ੍ਰੋਟੀਨ ਵੀ ਹੁੰਦਾ ਆ। ਮਤਲਬ ਇਹ ਮੋਰਿੰਗਾ ਜਿਹੜਾ ਆ, ਇਹਦੇ ਤੁਸੀਂ ਫਾਇਦੇ ਜਿਹੜੇ ਆ ਗਿਣ ਨਹੀਂ ਸਕਦੇ, ਇੰਨਾ ਵਧੀਆ ਮੋਰਿੰਗਾ ਹੁੰਦਾ ਹੈ। ਅਗਰ ਅਸੀਂ ਘਰ ਦੇ ਵਿੱਚ ਇਸ ਤਰ੍ਹਾਂ ਸਲਾਦ ਬਣਾਇਆ ਹੋਵੇ, ਰੱਖਿਆ ਹੋਵੇ, ਤੇ ਸਾਰੀ ਫੈਮਿਲੀ ਵੀ ਖਾ ਲੈਂਦੀ ਆ ਤੇ ਸਾਨੂੰ ਸਾਰਿਆਂ ਨੂੰ ਵਧੀਆ ਰਹਿੰਦਾ, ਇਹ ਸਿਹਤ ਲਈ ਬਹੁਤ ਵਧੀਆ ਹੁੰਦਾ ਆ। ਹਾਂਜੀ, ਐਂਡ ਦੇ ਵਿੱਚ ਅਸੀਂ, ਅਗਰ ਤੁਹਾਡੀ ਇੱਛਾ ਹੈ, ਅਗਰ ਤੁਸੀਂ ਇਸ ਤਰ੍ਹਾਂ ਸਿੰਪਲ ਖਾਣਾ ਤਾਂ ਠੀਕ ਆ, ਨਹੀਂ ਤਾਂ ਤੁਸੀਂ ਹਲਕਾ ਜਿਹਾ ਕੋਈ ਵੀ ਨਮਕ ਜਾਂ ਕਾਲਾ ਨਮਕ ਜਾਂ ਚਾਟ ਮਸਾਲਾ ਵਗੈਰਾ ਇਸ ਤਰ੍ਹਾਂ ਤੁਸੀਂ ਉੱਪਰ ਪਾ ਕੇ ਇਹਨੂੰ ਇੰਜੋਏ ਕਰ ਸਕਦੇ ਆ। ਤੁਸੀਂ ਨਿੰਬੂ ਵੀ ਪਾਉਣਾ ਤਾਂ ਪਾ ਸਕਦੇ ਆ। ਹਾਂਜੀ, ਅੱਜ ਦਾ ਜਿਹੜਾ ਹੈਲਦੀ, ਆਰਗੈਨਿਕ ਔਰ ਗਰਮੀਆਂ ਸਪੈਸ਼ਲ ਠੰਡਾ ਠੰਡਾ ਸਲਾਦ ਜਿਹੜਾ ਆ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਇਸ ਸਲਾਦ ਦੀ ਜਿਹੜੀ ਮੇਰੀ ਰੈਸਪੀ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਰੈਸਪੀ ਸਾਰੇ ਖਾ ਸਕਣ ਔਰ ਤੰਦਰੁਸਤ ਰਹਿ ਸਕਣ ਤੇ ਆਪਣੀ ਫੈਮਿਲੀ ਨੂੰ ਵੀ ਖਿਲਾਉਣ। ਤੁਸੀਂ ਵੀ ਮੇਰੇ ਤਰੀਕੇ ਨਾਲ ਬਣਾ ਕੇ ਖਾਓ, ਹੈਲਦੀ ਰਹੋ। Thank you.